ਤੁਸੀਂ 4 ਸਾਲ ਤੋਂ ਇਹ ਗੱਲ ਪਤਾ ਹੋਣ ਦੇ ਬਾਵਜੂਦ ਵੀ ਚੁੱਪ ਰਹੇ। ਸਮਾਜ ਦੇ ਅੰਦਰ ਕਹਿੰਦੇ ਨੇ ਗੁਆਂਢੀ ਸਾਡਾ ਇੱਕ ਪਿੰਡ ਸਾਡਾ ਪੂਰਾ ਪਰਿਵਾਰ ਹੁੰਦਾ ਹੈ। ਤੇ ਪਿੰਡ ਦੇ ਅੰਦਰ ਜੇ ਕੋਈ ਇਹੋ ਜਿਹੀ ਗਲਤੀ ਹੁੰਦੀ ਹੈ, ਪੰਚ ਸਰਪੰਚ ਨੂੰ ਸਭ ਤੋਂ ਪਹਿਲਾਂ ਖੜੇ ਹੋਣਾ ਚਾਹੀਦਾ। ਤੁਸੀਂ ਕੌਣ ਹੋ ਜੀ ਨਾਲ?
ਪੰਚਾਇਤ ਨਾਲ ਆ ਜੀ।
ਪੰਚਾਇਤ ਦੇ ਨਾਲ ਹੀ ਹੋ ਸਾਰੇ। ਤੁਹਾਡਾ ਸਭ ਦਾ ਕੀ ਕਹਿਣਾ? ਤੁਸੀਂ ਦੇਖੋ ਸਿਆਣੇ ਬੰਦੇ ਹੋ ਪਿੰਡ ਦੇ।
ਹਾਂਜੀ।
ਜਦੋਂ ਪਤਾ 4 ਸਾਲ ਤੋਂ ਤੁਹਾਨੂੰ ਪਤਾ ਵੀ ਆਹ ਗੱਲ ਚੱਲੀ ਜਾ ਰਹੀ ਹੈ, ਹੈਨਾ? ਸਮਾਜ ਦੇ ਅੰਦਰ ਕਹਿੰਦੇ ਨੇ ਗੁਆਂਢੀ ਸਾਡਾ ਇੱਕ ਪਿੰਡ ਸਾਡਾ ਪੂਰਾ ਪਰਿਵਾਰ ਹੁੰਦਾ।
ਹਾਂਜੀ।
ਔਰ ਅਗਰ ਉਸ ਪਰਿਵਾਰ ਦੇ ਅੰਦਰ ਇੱਕ ਵੀ ਬੰਦਾ ਕੋਲ ਹੋ ਜਾਂਦਾ, ਕੋਈ ਬਿਮਾਰ ਹੈ, ਚਮਾਰ ਹੈ, ਕਿਸੇ ਨੇ ਰੋਟੀ ਨਹੀਂ ਖਾਧੀ, ਕੋਈ ਦੁੱਖ ਤਕਲੀਫ ਹੈ, ਸਭ ਤੋਂ ਪਹਿਲਾਂ ਜਾ ਕੇ ਆਪਣੇ ਪੰਚ ਸਰਪੰਚ ਕੱਢਦੇ ਨੇ। ਠੀਕ ਹੈ, ਤਾਂ ਹੀ ਉਹ ਚੁਣਦੇ ਨੇ ਤੁਹਾਨੂੰ ਸਾਰਿਆਂ ਨੂੰ।
ਸਹੀ ਗੱਲ।
ਪਰ ਤੁਸੀਂ 4 ਸਾਲ ਤੋਂ ਇਹ ਗੱਲ ਪਤਾ ਹੋਣ ਦੇ ਬਾਵਜੂਦ ਵੀ ਚੁੱਪ ਰਹੇ।
ਮੈਂ ਮੰਨਦਾ ਵੀ ਇਹ ਤੋਂ ਗਲਤੀ ਹੋਈ ਹੈ ਜੀ, ਲੇਕਿਨ ਉਹਦੀ ਮੈਂ ਸਾਰੇ ਸਰਪੰਚ ਦੇ ਸਾਰੀ
ਬੱਚੇ ਵੀ।
ਉਹ ਮਾਂ ਨੇ ਵੀ ਕਿਸੇ ਟਾਈਮ ਆਈ ਪਾਲਿਆ ਤੁਹਾਨੂੰ ਵੀ ਬੱਚਿਆਂ ਖਾਤਰ ਕਹਿੰਦੇ ਹੋ।
ਮੈਂ ਆਪਣੀ ਮਾਂ ਦੀ ਜ਼ਿੰਮੇਵਾਰੀ ਮੈਂ ਖੁਦ ਲੈਤੀ ਹੈ ਜੀ। ਕੱਲ੍ਹ ਨੂੰ ਮੈਡਮ ਜੀ ਇਦਾਂ ਦੀ ਕੋਈ ਕੰਪਲੇਂਟ ਆਉਂਦੀ ਹੈ, ਇਹ ਤੋਂ ਆਉਂਦੀ ਹੈ, ਮੈਂ ਖੁਦ ਦੀ ਬਾਂਹ ਫੜ ਕੇ ਉਹ ਕਰ ਦੂੰਗਾ ਵੀ ਆਹ ਲੈ ਜਾਓ ਜੀ ਇਹਨੂੰ। ਮੈਂ ਬਸ ਮੈਡਮ ਇੱਕ ਵਾਰੀ ਮੇਰੇ ਬੱਚਿਆਂ ਕਰਕੇ ਬਸ
ਅਸੀਂ ਵੀ ਮੈਮ ਥੋੜਾ ਜਿਹਾ ਨਾ ਬੱਚੇ ਅੱਗੇ।
ਇਹੀ ਸਾਰਾ ਕੁਝ ਉਦੋਂ ਵੀ ਕਰ ਲੈਣਾ ਚਾਹੀਦਾ ਸੀ ਤੁਹਾਨੂੰ।
ਹੱਥ ਬੰਨ ਰਿਹਾ।
ਮੈਂ ਹਰ ਇੱਕ ਨੂੰ ਇੱਕ ਮੈਸੇਜ ਵੀ ਦੇਣਾ ਚਾਹੁੰਦੀ ਹਾਂ ਕਿ ਪਿੰਡ ਦੇ ਅੰਦਰ ਜੇ ਕੋਈ ਇਹੋ ਜਿਹੀ ਗਲਤੀ ਹੁੰਦੀ ਹੈ, ਪੰਚ ਸਰਪੰਚ ਨੂੰ ਸਭ ਤੋਂ ਪਹਿਲਾਂ ਖੜੇ ਹੋਣਾ ਚਾਹੀਦਾ।
ਠੀਕ ਹੈ।